ਗੁੱਡ ਮਾਰਨਿੰਗ ਜੀ, ਤੇ ਅੱਜ ਅਸੀਂ ਵਲੌਗ ਸ਼ੁਰੂ ਕਰਨ ਲੱਗੇ ਹਾਂ ਦਮਨ ਦੇ ਸਕੂਲ ਤੋਂ। ਤੇ ਦਮਨ ਦੇ ਅੱਜ ਹੈਗਾ ਚਿਲਡਰਨ ਡੇ, ਤੇ ਅੱਜ ਯੂਨੀਫਾਰਮ 'ਚ ਨਹੀਂ, ਦਮਨ ਡਰੈਸ 'ਚ ਜਾ ਰਹੇ ਨੇ।
ਚਿਲਡਰਨ ਡੇ।
ਤੇ ਦਮਨ ਜਾ ਰਹੀ ਸਕੂਲ। ਬਾਏ ਦਮੂ, ਠੀਕ ਹੈ। ਮੈਂ ਦੁਪਹਿਰੇ ਸੁਨਾਮ ਆਉਣਾ, ਫਿਰ ਤੁਸੀਂ ਵੈਨ ਤੇ ਹੀ ਆ ਜਾਓ ਘਰੇ, ਠੀਕ ਹੈ? ਬਾਏ। ਤੇ ਦਮਨ ਚਲੀ ਗਈ ਹੈ ਸਕੂਲ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ ਵੀ।
ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਠੀਕ ਆ। ਦਮਨ ਨੂੰ ਸਕੂਲ ਛੱਡਤਾ ਤੇ ਹੁਣ ਅਸੀਂ ਜਾਣਾ ਜੀ ਪਿੰਡ। ਮੰਮੀ ਮੈਨੂੰ ਕਹਿ ਰਹੀ ਸੀ ਮਿਲ ਜੀ ਆ ਕੇ, ਤੇ ਅਵਤਾਰ ਰੈਡੀ ਹੋ ਕੇ ਆਏ ਨੇ ਆਫਿਸ ਜਾਣ ਵਾਸਤੇ। ਤੇ ਮੰਮੀ ਨੂੰ ਮਿਲ ਕੇ ਤੇ ਇੱਕ ਦੋ ਕੰਮ ਮੇਰੇ ਬੁਟੀਕ ਦੇ ਨੇ, ਉਹ ਕਰਕੇ ਤੇ ਫਿਰ ਮੈਂ ਵਾਪਸ ਸੰਗਰੂਰ ਆਉਣਾ। ਸੰਗਰੂਰ ਤੋਂ ਫਿਰ ਵਾਪਸ ਮੈਂ ਕਾਰੀਗਰਾਂ ਕੋਲ ਆਉਣਾ। ਅੱਜ ਦਾ ਡੇ ਜਿਹੜਾ ਮੇਰਾ ਫਿਰ ਬਿਜ਼ੀ ਡੇ ਆ। ਕੱਲ ਵੀ ਮੇਰਾ ਪੂਰਾ ਬਿਜ਼ੀ ਡੇ ਰਿਹਾ ਕੱਲ ਵੀ। ਚਲੋ ਪਰਮਾਤਮਾ ਬਿਜ਼ੀ ਡੇ ਹੀ ਰੱਖੇ, ਹਨਾ। ਤੁਹਾਨੂੰ ਪਤਾ ਹੀ ਹੈ ਕਿ ਜਦੋਂ ਕੰਮ ਕਾਰ ਹੋਣ ਤੇ ਫਿਰ ਬੰਦਾ ਬਿਜ਼ੀ ਤਾਂ ਰਹਿੰਦਾ ਹੀ ਹੈ।
ਬੈਲਟ ਲਾ ਲਓ।
ਬੈਲਟ ਲਾ ਲੈਂਦੀ ਹਾਂ ਮੈਂ ਹੁਣ ਪਹਿਲਾਂ।
ਟੀ ਟੀ ਕਰੀ ਜਾਊਗੀ ਇਹ।
ਉਹ ਹੌਲੀ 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 ਤੁਸੀਂ, ਧੁੰਦ ਬਹੁਤ ਆ, ਬੜਾ ਡਰ ਲੱਗਦਾ ਸੱਚੀ ਮੈਨੂੰ। ਮੈਨੂੰ ਐ ਹੁੰਦਾ ਕਿ ਹੌਲੀ ਚੱਲੋ, ਹੌਲੀ ਚੱਲੋ।
ਇੱਥੇ ਤਾਂ ਫਿਰ ਵੀ ਠੀਕ ਹੈ, ਬਾਜ਼ਾਰ ਆ ਗਿਆ, ਪਹਿਲਾਂ ਉੱਥੇ ਦੇ ਕਿੰਨਾ ਹਾਲ ਸੀ।
ਮੈਂ ਜਿਹੜਾ ਖੁੱਲਾ ਰਸਤਾ ਨਾ, ਉੱਥੇ ਬਹੁਤ ਕੰਮ ਖਰਾਬ ਆ।
ਨਵੰਬਰ ਦਾ ਮਹੀਨਾ, ਧੁੰਦ ਇੰਨੀ ਜ਼ਬਰਦਸਤ ਹੈ।
ਜਿਹੜੇ ਸਾਰੇ ਕੰਮ ਹੀ ਉਲਟ ਹੋ ਰਹੇ, ਦੀਵਾਲੀਆਂ ਦੋ, ਸਾਰਾ ਕੁਝ ਦੋ ਦੋ ਆ ਰਿਹਾ ਤੇ ਕੰਮ ਇਸ ਵਾਰ ਠੰਡ ਵੀ ਪਹਿਲਾਂ ਹੀ ਆ ਗਈ ਕਿ ਨਹੀਂ?
ਠੰਡ ਤਾਂ ਘੱਟ ਹੀ ਆ, ਉਹ ਧੁੰਦ ਜਿਹੜੀ ਆ ਬਹੁਤ ਜ਼ਿਆਦਾ।
ਵੈਸੇ ਨਾ ਆ ਜਿਹੜਾ ਮੌਸਮ ਦੇਖ ਕੇ ਲੱਗ ਰਿਹਾ, ਤੁਹਾਨੂੰ ਮੈਂ ਦਿਖਾਨੀ ਆ, ਇਹ ਐਂ ਲੱਗ ਰਿਹਾ ਕਿ ਦੀਵਾਲੀ ਇਸ ਮੌਸਮ 'ਚ ਆਉਣੀ ਚਾਹੀਦੀ ਸੀ। ਦੀਵਾਲੀ ਤਾਂ ਧੁੱਪੇ ਧੁੱਪੇ ਲੰਘ ਗਈ ਗਰਮੀ 'ਚ ਹੀ। ਹੋਰ ਆਹ ਮੌਸਮ ਦੀਵਾਲੀ ਵਾਲਾ ਜਿਹਾ ਲੱਗ ਰਿਹਾ।
ਦੀਵਾਲੀ ਤੱਕ ਤਾਂ ਠੀਕ ਹੀ ਰਹਿੰਦਾ
ਦੇਖ ਲਓ, ਪੰਜਾਬ 'ਚ ਧੁੰਦ ਦਾ ਹਾਲ, ਬੁਰਾ ਹਾਲ। ਅਸੀਂ ਜੰਮੂ ਰਹਿੰਦੇ ਸੀ ਤੇ ਜੰਮੂ ਨਹੀਂ ਧੁੰਦ ਪੈਂਦੀ। ਇੱਥੋਂ ਪੰਜਾਬ ਤੋਂ ਮਾੜੀ ਮੋਟੀ ਕਿਤੇ ਆ ਜਾਣੀ ਤਾਂ ਅਸੀਂ ਕਹਿਣਾ ਲੈ ਪੰਜਾਬ 'ਚ ਧੁੰਦ ਪੈ ਰਹੀ ਹੈ ਤੇ ਇੱਥੇ ਜੰਮੂ ਨਹੀਂ ਧੁੰਦ ਪੈ ਰਹੀ, ਹਨਾ। ਤੇ ਜੰਮੂ ਬਿਲਕੁਲ ਧੁੰਦ ਨਹੀਂ ਪੈਂਦੀ, ਮਾੜਾ ਮੋਟਾ ਹੀ ਕਿਤੇ ਹੈ, ਨਹੀਂ ਤਾਂ ਨਹੀਂ। ਫਤਿਹ ਹੋਰਾਂ ਦੀ ਵੈਨ ਜਾ ਰਹੀ, ਫਤਿਹ ਹੋਣੀ ਚਲੇ ਗਏ ਹੁਣੇ ਸਕੂਲ ਤੇ ਅਸੀਂ ਚੱਲੇ ਆ ਹੁਣ ਪਿੰਡ। ਬਸ ਬਾਕੀ ਤੁਹਾਨੂੰ ਪਿੰਡ ਜਾ ਕੇ ਮਿਲਦੇ ਆ ਤੇ ਬਾਕੀ ਬਣੇ ਰਹੋ ਤੁਸੀਂ ਵਲੌਗ 'ਚ। ਜੇ ਤੁਸੀਂ ਪਲੀਜ਼ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮੈਂ ਬੈਲਟ ਲਾ ਲਾਂ, ਰੀਨਾ ਕਲਸੀ ਭੈਣ ਨੇ ਕਹਿਣਾ ਤੁਸੀਂ ਬੈਲਟ ਨਹੀਂ ਲਾਈ, ਬੜਾ ਧਿਆਨ ਰੱਖਦੇ ਨੇ ਨਾ ਕੰਮਾਂ ਦਾ। ਠੀਕ ਹੈ, ਹੁਣ ਮੈਂ ਐ ਲਾ ਕੇ ਫਿਰ ਮੈਂ ਹੱਥ ਕੱਢ ਲੂੰਗੀ, ਠੀਕ ਹੈ, ਵਿੱਚੋਂ ਦੀ। ਤੇ ਬੱਚੇ ਤਾਂ ਚਲੇ ਗਏ, ਫਤਿਹ ਹੋਰੀ ਮਿਲਣਾ ਸੀ ਉਹਨਾਂ ਨੂੰ ਮੈਂ। ਲਓ ਜੀ, ਬੈਲਟ ਲਾ ਲਈ ਆਪਾਂ ਨੇ ਤੇ ਗੱਡੀ ਟੀ ਟੀ ਕਰਨਾ ਬੰਦ ਕਰ ਦਿੱਤੀ ਹੈ। ਚਲਿਏ। ਤੇ ਅੱਜ ਅਵਤਾਰ ਨੇ ਅਮਰੀਕਾ ਵਾਲੀ ਸ਼ਰਟ ਪਾਈ, ਚੜਾਈ ਪੂਰੀ ਅੱਜ ਤੇ ਗਰਮ ਗਰਮ ਸ਼ਰਟ ਪਾਈ। ਇਹ ਵਧੀਆ ਨਿੱਘੀ ਜੀ। ਇਹੋ ਜਿਹੇ ਮੌਸਮ 'ਚ ਇਹੋ ਜਿਹਾ ਠੀਕ ਹੈ, ਜ਼ਿਆਦਾ ਕੋਟੀ ਪਾਉਂਦੇ ਤਾਂ ਗਰਮੀ ਲੱਗਦੀ ਹੈ। ਬੜਾ ਓਵਰਟੇਕ ਨਾ ਕਰੋ ਯਾਰ।
ਯਾਰ ਹੁਣ ਗੱਡੀ ਇੰਨੀ ਹੌਲੀ ਚਲਾ ਰਿਹਾ, ਉਹਨੂੰ ਓਵਰਟੇਕ ਨਹੀਂ
ਹੌਲੀ ਨਹੀਂ ਨਾ, ਪਰ ਅੱਗੇ ਦਾ ਹਾਲ ਦੇਖ ਲਓ ਕੀ ਹਾਲ ਬਣਿਆ ਪਿਆ।
ਉਹ ਜਦੋਂ ਹਾਲ ਹੋਊਗਾ ਫਿਰ ਬ੍ਰੇਕ ਲੱਗ ਜੂਗੀ, ਹੋਰ ਕੀ ਹੈ।
ਬ੍ਰੇਕ ਨਹੀਂ ਲੱਗ ਜੂਗੀ, ਅੱਗੇ ਨਾ ਦੋ ਵਾਰੀ ਗੱਡੀ ਠੋਕਤੀ ਏ, ਮੈਂ ਦੱਸਿਆ
ਠੋਕਤੀ ਮਤਲਬ ਥੋੜੀ ਬਹੁਤ ਉਹ ਹੋਈ ਹੈ।
ਸਕ੍ਰੈਚ ਪਾਤੇ, ਸਕ੍ਰੈਚ ਪਾਤੇ ਨਾ ਗੱਡੀ ਤੇ, ਤੇ ਤੁਸੀਂ ਦੇਖੋ ਹਨਾ, ਗਲਤ ਗੱਲ ਹੈ ਇਹ। ਬੜਾ ਟ੍ਰੈਫਿਕ ਭਾਈ ਸਵੇਰੇ ਸਵੇਰੇ ਹੀ। ਇੱਕ ਤਾਂ ਜੀਰੀਆਂ ਜੂਰੀਆਂ ਵੱਢੀਆਂ ਜਾ ਰਹੀਆਂ ਨੇ, ਟਰਾਲੀਆਂ ਟਰੂਲੀਆਂ, ਬਾਕੀ ਸਾਰੇ ਇਸ ਟਾਈਮ ਆਫਿਸਾਂ ਵਾਲੇ, ਸਕੂਲ ਦੀਆਂ ਵੈਨਾਂ। ਚਲੋ ਹਾਂ, ਦੋਧੀ ਵਿਚਾਰੇ ਜਾਂਦੇ ਦੁੱਧ ਦੇਣ ਸਾਡੇ ਵਰਗਿਆਂ ਨੂੰ ਘਰਾਂ 'ਚ। ਹੌਲੀ ਚੱਲੋ, ਹੌਲੀ।
ਆਹ ਦੇਖੋ ਜਿਹੜਾ ਅੱਗੇ ਟਰੱਕ ਜਾ ਰਹੇ ਨੇ, ਪੂਰੇ ਭਰੇ ਹੋਏ ਨੇ, ਪਰ ਮੈਨੂੰ ਤਾਂ ਜ਼ਿਆਦਾ ਪਤਾ ਨਹੀਂ, ਪਰ ਮੈਂ ਐਂ ਕਹਿੰਨੀ ਆ ਕਿ ਇੰਨੇ ਨਹੀਂ ਭਰਨੇ ਚਾਹੀਦੇ ਹਨਾ।
ਬੋਡੀ ਨਾਲੋਂ ਵੱਧ ਭਰੇ ਹੋਏ ਨੇ।
ਹਾਂ, ਤੇ ਪੂਰਾ ਟੇਢਾ ਹੋਇਆ ਪਿਆ ਟਰੱਕ, ਐਵੇਂ ਨੁਕਸਾਨ ਹੀ ਜਿਹੜੇ ਨਾਲ ਜਾਂਦੇ ਨੇ ਉਹਨਾਂ ਦਾ ਵੀ ਨੁਕਸਾਨ ਹੈ।
ਬੋਡੀ ਕਿੱਥੇ ਆ ਤੇ ਆਪ ਉਹ ਪੂਰਾ ਕਿੰਨਾ ਲੋਡ ਕਿੱਥੇ ਆ।
ਆਪਣਾ ਵੀ ਨੁਕਸਾਨ ਤੇ ਨਾਲ ਨਾਲ ਦਿਆਂ ਦਾ ਵੀ ਨੁਕਸਾਨ ਆ। ਮੈਡਮਾਂ ਵੀ ਸੋਹਣੀਆਂ ਬਣ ਕੇ ਜਾ ਰਹੀਆਂ ਨੇ ਕਿ ਅੱਜ ਚਿਲਡਰਨ ਡੇ ਆ। ਭਰਾਵਾ ਓਵਰਟੇਕ ਨਾ ਕਰੋ। ਦੇਖੋ ਟਰੱਕ ਆਹੀ ਸਾਰੇ ਜੀਰੀ ਜਾ ਰਹੀ ਹੈ ਮੈਨੂੰ ਲੱਗਦਾ, ਹਾਂ, ਪਰ ਬਾਹਲੇ ਓਵਰ ਲੋਡ ਕੀਤੇ ਹੋਏ ਨੇ।
ਕੀ ਵਜ੍ਹਾ ਸੀਗਾ ਗੱਡੀ 'ਚ?
ਚਲੋ ਜੀ, ਪਿੰਡ ਪਹੁੰਚ ਗਏ ਸੀ ਆਪਾਂ ਤੇ ਇੱਧਰ ਬੁਟੀਕ 'ਚ ਤਾਂ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੈਗੀ, ਗਾਹ ਪਿਆ ਹੋਇਆ ਇੰਨਾ। ਮੈਨੂੰ ਲੱਗਦਾ ਨਹੀਂ, ਮੈਂ ਤਾਂ ਹੀ ਕਰੀ ਕਿ ਕੰਮ ਘੱਟ ਏ ਤੇ ਗਾਹ ਜ਼ਿਆਦਾ ਪਾ ਰੱਖਿਆ ਤੂੰ, ਕੰਮ ਤਾਂ ਇੰਨਾ ਹੈ ਨਹੀਂ।
ਨਹੀਂ, ਕੰਮ ਤੇ ਹੈ ਨਹੀਂ ਤੇ ਗਾਹ ਕਾਹਦਾ ਪਾਇਆ ਤੂੰ? ਹੋਰ ਹੋਰ ਲੋਕਾਂ ਟੈਨਸ਼ਨ।
ਅਮਨ, ਅਮਨ ਉਹ ਸੂਟ ਆਪਾਂ ਬਣਵਾਇਆ ਸੀ ਆਪਣੇ ਲਈ, ਆ ਜਿਹੜਾ ਇੱਧਰ ਦੇ ਤੇਰੇ ਪਿੱਛੇ, ਤੇ ਆਪਾਂ ਕਰਵਾਇਆ ਕਿਉਂ ਨਹੀਂ?
ਆਪਣੇ ਸਿਲਾਈ ਕਿੰਨੇ ਕਿਤੇ ਦੱਸ ਪਹਿਲਾਂ ਮੇਰੇ।
ਕੰਮ ਹੀ ਹੈ ਨਹੀਂ ਨਾ ਆਪਣਾ, ਚੱਕਰ ਤਾਂ ਇਹ ਆ।
ਹੋਰ ਆਈ ਟਾਈਮ ਲੱਗਦਾ ਆਪਣੇ ਸੂਟ ਸਿਲਾਈ ਕਰਨਾ, ਕੰਮ ਹੈ ਨਹੀਂ ਆਪਣੇ ਕੋਲ।
ਤੇ ਇਧਰ ਸੂਟਾਂ ਦੀ ਪੈਕਿੰਗ ਚੱਲ ਰਹੀ ਹੈ
ਸੋਨੂੰ ਸਰਦੀਆਂ ਸੂਟ ਅੱਗੋਂ ਦਸੰਬਰ ਆਉਣ ਵਾਲੀ, ਸਭਾ ਸੁਭਾ ਤੇ ਜਾਣਾ ਤੇ ਹੁਣੇ ਹੀ ਆਪਣੇ ਸੂਟ ਸਾਟ ਬਣਾ ਲਈਏ ਜਿਹੜੇ ਬਣਾਉਣੇ ਨੇ।
ਤੇ ਫਿਰ ਬਣਾਵਾਂਗੇ ਉੱਥੇ। ਆ ਜਾ ਫਿਰ, ਮੈਂ ਉਸ ਨਾਮ ਚੱਲੀ ਆ, ਆਉਣ ਲੱਗੀ ਮੈਂ 11 12:30 ਕੁ ਵਜੇ ਆ ਜਾਂਦੀ ਆ ਮੈਂ।
ਮੈਂ ਵੀ ਆਉਣੀ, ਮੈਂ ਤੇ ਚੱਲੀ ਆ ਬਸ ਹੁਣੇ, ਗਗਨ ਨੇ 1 ਵਜੇ ਆ ਜਾਣਾ ਏ, 1 ਵਜੇ ਮੈਂ ਤੁਰ ਪੈਣਾ ਏ।
ਬਸ ਮੈਂ 12 ਵਜੇ ਚੱਲੀ ਆ, ਮੈਂ ਵੀ ਫਿਰ 12 ਵਜੇ ਆ ਜਾਂਦੀ ਆ ਕਿ ਉੱਤਰ ਜਾ ਉੱਥੇ ਬੈਠੀ ਰਵਾਂ।
ਆਹੋ, ਉੱਥੇ ਬੈਠੀ ਚਾਹ ਚੂ ਪੀ ਦੇਰ ਤੱਕ ਜਾ ਕੇ।
ਤੇ ਫਿਰ ਹੁਣ ਬਾਜ਼ਾਰ ਦੇ ਕੰਮ ਨੇ ਜਿਹੜੇ ਉਹ ਕਰਨੇ ਨੇ ਤੇ ਵਿੱਚ ਹੀ ਏ।
ਨਹੀਂ, ਇਹਦੇ ਨਾਲ ਦੀ ਸਲਵਾਰ ਨਾ, ਉਹ ਤਾਂ ਇਹਦੇ ਨਾਲ ਦੀ ਪੀਲੀ।
ਹੈਂ, ਇਹਦੇ ਚ ਤੇ ਨਹੀਂ ਪਾਤੀ?
ਨਹੀਂ ਨਹੀਂ, ਇਹ ਉਹਦੀ ਵੱਖਰੀ ਹੈ।
ਦੇਖ ਲੈ। ਤੇ ਬਾਕੀ ਅਮਨ ਉਹ ਆਪਣੀ ਸ਼ਰਟ ਬਣਾਉਣੀ,
ਨਹੀਂ ਨਹੀਂ, ਕਸਟਮਰ ਦੀ ਬਣਾਉਣੀ ਹੈ।
ਕਸਟਮਰ ਦੀ ਬਣਾਉਣੀ, ਠੀਕ ਹੈ। ਚਲੋ ਜੀ, ਸੂਟਾਂ ਦਾ ਗਾਹ ਪਿਆ ਤੇ ਮੈਂ ਆਈ ਹਾਂ ਪਿੰਡ ਤੇ ਬਸ ਆਪਾਂ ਰੋਟੀ ਰੋਟੀ ਖਾ ਲਈ, ਹੁਣ ਮੈਂ ਚੱਲੀ ਹਾਂ ਤੇ ਫੇਰ ਮੈਂ ਆਉਣਾ ਸੁਨਾਮ।
ਸਾਗ ਵਧੀਆ ਨਹੀਂ ਬਣਿਆ ਹੈਗਾ।
ਨਹੀਂ, ਸਾਗ ਤਾਂ ਵਧੀਆ ਬਣਿਆ ਪਰ ਉਹਨੂੰ ਤੜਕਾ ਨਹੀਂ ਲੱਗਾ।
ਤੜਕਾ ਇਹਦਾ ਤੜਕਾ ਜਵਾਕਾਂ ਜੋਗਾ ਲਾਉਣਾ ਤੇ ਫਿਰ ਹੌਲੀ ਧਿਆਨ ਜਿਹੜਾ ਵੱਧ ਪਾਤਾ ਸਾਗ ਉਹਦੇ ਚ।
ਹਾਂ, ਉਹ ਪਿਆਜ਼ ਤਾਂ ਕੋਈ ਦਿਖਣ ਹੀ ਨਹੀਂ ਡਿਆ ਸਾਗ 'ਚ।
ਪਿਆਜ਼ ਤੇ ਇੱਕ ਤੇ ਪਿਆਜ਼ ਕੱਟਿਆ ਸੀ, ਉਹ ਵੀ ਪ੍ਰਧਾਨ ਨੇ ਕੱਟਿਆ ਸੀ।
ਹਾਂ, ਇੱਕ ਪਿਆਜ਼ ਦਾ ਕੀ ਬਣਦਾ, ਤਾਂ ਹੀ ਮੈਂ ਕਹਾਂ ਸਾਗ ਨੂੰ ਤੜਕਾ ਨਹੀਂ ਲੱਗਾ।
ਨਾ ਅਦਰਕ ਪਾਇਆ ਕਾਲੀ ਕਾਲੀ ਚ ਵੀ ਉਹਨਾਂ ਨੂੰ ਲੇਟ ਨਾ ਹੋ ਜਾਣ ਕਿਤੇ।
ਤੇ ਸਾਗ ਕਿੰਨਾ ਕੁ ਬਣਾਇਆ, ਮੈਂ ਲੈ ਕੇ ਜਾਵਾਂ?
ਵਾਧੂ ਬਣਿਆ ਪਿਆ, ਬਥੇਰਾ ਬਥੇਰਾ ਬਣਿਆ।
ਹੈਂ, ਲੈ ਜਾ ਫਿਰ?
ਲੈ ਜਾ ਹੱਥ ਪਾ ਕੇ, ਇੰਨਾ ਕਿੰਨਾ ਪਾ ਕੇ ਤੇਜ਼ਾਬ ਹੀ ਬਣਾਉਣਾ ਹੈ।
ਚਲ ਠੀਕ ਹੈ, ਮੈਂ ਲੈ ਜਾਣੀ। ਅਮਨ, ਹੋਰ ਕੋਈ ਚੀਜ਼ ਤਾਂ ਨਹੀਂ ਮੈਂ ਲੈ ਕੇ ਜਾਣੀ?
ਮੈਨੂੰ ਕੋਈ ਤੈਨੂੰ ਪਤਾ ਹੋਵੇ।
ਇੱਕ ਗੁਰਦਾਸਪੁਰ ਵਾਲੀ ਆਂਟੀ ਦੇ ਦੋ ਸੂਟ ਹਨ, ਆਂਟੀ ਨੇ ਦੁਬਾਰਾ ਗੱਲ ਨਹੀਂ ਕੀਤੀ, ਸੂਟ ਸਾਰੇ ਸੇਲ ਹੋ ਗਏ।
ਆਂਟੀ ਨੂੰ ਕਹਾ, ਆਂਟੀ ਉਹ ਇਦਾਂ ਹੀ ਚੱਲਣਾ ਹੈਗਾ, ਤੁਹਾਨੂੰ ਹੀ ਘਾਟਾ ਹੈ ਆਂਟੀਆਂ ਨੂੰ। ਯਾਰ ਆਹ ਇਹਦੇ ਨਾਲ ਹੁਣ ਪਤਾ ਮੇਰੇ ਤੋਂ ਸਵਾ
ਆ ਦੇਖ ਲਓ।
ਕੀ ਰੌਲਾ ਪਾ ਰੱਖਿਆ ਤੁਸੀਂ?
ਇਹਨੂੰ ਮੈਂ ਬਾਜ਼ਾਰ ਜਾਵਾਂ, ਤੈਨੂੰ ਬਾਜ਼ਾਰ ਚ ਕੌਣ ਜਾਣਦਾ ਮੇਰੇ ਤੋਂ ਬਿਨਾਂ? ਮੈਂ ਕਿਹਾ ਮੈਂ ਆਪਾਂ ਫੁਕਰੀ ਮਾਰ ਕੇ ਵੇਖ ਲਈ।
ਹਾਂ, ਮਿੱਤਰਾਂ ਦਾ ਨਾਂ ਚੱਲਦਾ ਬਸ ਇੰਨਾ ਹੀ ਬਹੁਤ ਹੈਗਾ।
ਹੋਰ ਹੋਰ ਨਾ ਹੀ ਬਹੁਤ ਚੱਲਦਾ, ਕੀ ਕਰੀਏ।
ਅਸੀਂ ਕਹਾਂਗੇ ਅਸੀਂ ਅਮਨ ਨੂੰ।
ਤੇ ਗੱਲ ਤਾਂ ਇੱਕੋ ਹੀ ਹੈ ਤੇ ਭੈਣਾਂ ਦੇ ਬੁਟੀਕ ਹੀ ਹੈ ਨਾ।
ਹਾਂ।
ਉਹ ਤਾਂ ਇਹ ਤਾਂ ਕਹਿੰਦੀ ਆ।
ਮੈਨੂੰ ਤੈਨੂੰ ਕੌਣ ਜਾਣਦਾ ਮੇਰੇ ਬਿਨਾ?
ਨਹੀਂ, ਉਹ ਤੈਨੂੰ ਮੇਰੇ ਬਿਨਾਂ ਨਹੀਂ ਜਾਣਦਾ, ਮੈਨੂੰ ਤੇਰੇ ਬਿਨਾਂ ਨਹੀਂ ਜਾਣਦਾ, ਇਸ ਕਰਕੇ ਇਕੱਠੇ ਜਾਇਆ ਕਰੀਏ।
ਇਹ ਕਿਹੜਾ ਸੂਟ ਆ, ਕਿਹਦਾ ਸੂਟ ਆ?
ਇਹ ਤਾਂ ਮੈਨੂੰ ਲੱਗਦਾ ਸਲਫਾ ਸੁਲਫਾ ਬਣਾ ਲਓ ਯਾਰ, ਤੁਸੀਂ ਤਾਂ ਇੱਥੇ ਸਾਰਾ ਖੰਡਾ ਕੇ ਬੈਠੇ ਹੋ ਜਿਵੇਂ
ਕੈਨਰ ਪੀਸ
ਹੋਰ ਅਮਨ, ਗਲਤ ਗੱਲ ਹੈ ਯਾਰ।
ਸੇਲ ਲਾਈ ਹੁੰਦੀ ਹੈ।
ਸਲਫਾਂ ਹੁਣ ਮੈਂ ਇੱਥੇ ਕਿਹੜੀਆਂ ਦੂਜੀਆਂ ਅੰਗੀਠੀਆਂ ਬਣਾਵਾਂ ਜਿਹੜੀਆਂ ਪਿੰਡਾਂ 'ਚ ਬਣੀਆਂ ਨੇ ਕਮਰਿਆਂ 'ਚ।
ਆਹ ਦੇਖ, ਇੱਧਰ ਵੀ ਸਾਰਾ ਭਰਤਾ ਹੈ।
ਅਮਨ, ਇਹ ਇੱਥੇ ਹੋਰ ਲਵਾ ਸ਼ੀਸ਼ੇ, ਇੱਥੇ ਲਵਾ ਸ਼ੀਸ਼ੇ ਹੋਰ।
ਹੋਰ
ਉਹ ਮੈਂ ਤੁਹਾਨੂੰ ਕਹਿ ਰਹੀ, ਮੈਂ ਇੱਦਾਂ ਚ ਕੰਮ ਨਹੀਂ ਚੱਲਣਾ, ਮੈਨੂੰ ਤਾਂ ਕੁਝ ਲੱਭਦਾ ਨਹੀਂ ਪਿਆ ਹੈਗਾ ਬੁਟੀਕ 'ਚੋਂ।
ਹੋਰ ਉੱਤੇ ਤੱਕ ਸ਼ੀਸ਼ੇ ਲਵਾ ਦਿਓ, ਜਿਵੇਂ ਸਟੂਲ ਚੜ ਕੇ ਬੂਟਾਂ ਵਾਲੇ ਬੂਟ ਨਹੀਂ ਲਾਉਂਦੇ, ਐਵੇਂ ਲਾ ਲਿਆ ਕਰਾਂਗੇ। ਹੈਂ,
ਭਾਜੀ ਨੂੰ ਰੱਖ ਲਾਂਗੇ ਆਪਾਂ ਕੱਪੜੇ ਲਾਉਣ ਨੂੰ,
ਇੱਕ ਇਹਨਾਂ ਇੱਕ ਡੰਡਾ ਰੱਖਾਂਗੇ ਨਾਲ ਹੈ।
ਉਹ ਕੁੰਡੀ ਵਾਲਾ।
ਡੰਡੇ ਐ ਸਿੱਟ ਲਿਆ।
ਹਾਂ,
ਅਮਨ, ਸਹੀ ਗੱਲ ਹੈ, ਲਵਾ ਲੈ।
ਹੋਰ ਆਹ ਥਾਂ ਬੜੀ ਘੇਰਦੇ ਜੇ ਲਿਆਉਂਦੇ ਆ ਟਰਾਲੀਆਂ ਆਹ ਵਾਲੀਆਂ। ਇਹ ਗਲਾ ਹੀ ਪਿਛਲਾ, ਇਹ ਬੈਕ ਗਲੇ ਤੇ ਲੱਗਣਾ ਏ।
ਨਹੀਂ, ਇਹ ਫਿਰ ਹੈ। ਅਮਨ, ਚੱਲ ਫਿਰ ਆ ਜਾ, ਜੇ ਸੂਟ ਆਪਾਂ ਡਿਸਾਈਡ ਕਰੀਏ।
ਜਾਣਾ ਮੈਂ ਅੱਜ ਤਿਆਰ ਹੱਕ ਜਾਣਾ ਏ।
ਸਾਨੂੰ ਆ ਰਿਹਾ ਜੀ ਵਿਆਹ, ਸਾਨੂੰ ਆ ਰਿਹਾ ਵਿਆਹ, ਮਤਲਬ ਮੈਰਿਜ ਫੰਕਸ਼ਨ ਆ ਰਿਹਾ ਤੇ ਸਾਡੀ ਭੈਣ ਦਾ ਸਪੈਸ਼ਲ ਇਨਵਾਈਟ ਕੀਤਾ ਉਹਨਾਂ ਨੇ।
ਵਿਆਹ ਵੀ ਛੋਟਾ ਮੋਟਾ ਨਹੀਂ ਆਉਂਦਿਆ, ਵਿਆਹ ਵੀ ਤਗੜਾ ਏ ਤੇ
ਪਰ ਅਸੀਂ ਤੁਹਾਨੂੰ ਦੱਸਿਆ ਹੀ ਹੈ ਨਾ ਕਿ ਅਸੀਂ ਕਿਸੇ ਵੀ ਗੱਲ ਨੂੰ ਸੀਰੀਅਸ ਨਹੀਂ ਲੈਂਦੇ ਹੈਗੇ। ਜਿਹੜਾ ਅਸੀਂ ਬਿਜ਼ਨਸ ਕਰ ਰਹੇ ਹਾਂ, ਉਹ ਵੀ ਅਸੀਂ ਸੀਰੀਅਸ ਲੈ ਕੇ ਨਹੀਂ ਕਰ ਰਹੇ, ਹਾਸੇ ਮਜ਼ਾਕ 'ਚ ਹੀ ਕੰਮ ਚੱਲੀ ਜਾ ਰਿਹਾ।
ਉਹ ਵੀ ਮਜ਼ਾਕ ਮਜ਼ਾਕ 'ਚ ਹੀ ਕਰਦੇ, ਤੁਹਾਨੂੰ ਸਾਰੇ ਕਹਿੰਦੇ ਆ।
ਵਾਹਿਗੁਰੂ ਦੀ ਮਿਹਰ ਹੈ।
ਆਂਦੇ ਜੇ ਤੁਸੀਂ ਜਦੋਂ ਸੀਰੀਅਸ ਹੋ ਗਈਆਂ ਉਦੋਂ ਕੀ ਬਣਨਾ, ਤੁਸੀਂ ਮਜ਼ਾਕ 'ਚ ਇੰਨਾ ਕੰਮ ਖਿੱਚੀ ਜਾਂਦੀ। ਮੈਂ ਤਾਂ ਸੀਰੀਅਸ ਨਹੀਂ ਹੁੰਦੇ ਹੈਗੇ।
ਤੇ ਅਸੀਂ ਸੀਰੀਅਸ ਹੀ ਨਹੀਂ ਹੋ ਰਹੇ। ਤੇ ਹੁਣ ਅੱਜ ਸਾਡੀ ਕੈਨੇਡਾ ਵਾਲੀ ਭੈਣ ਦੇ ਸੂਟ ਕੋਰੀਅਰ ਕਰਵਾਉਣੇ ਸੀ, ਉਹਨਾਂ ਦੇ ਸੂਟਾਂ ਦਾ ਕੰਮ ਸੀ ਤੇ ਮੈਂ ਸਵੇਰੇ ਆਈ, ਅੱਜ ਮੈਂ ਸੀਰੀਅਸ ਹੋਈ ਆ।
ਇਹਨਾਂ ਨੂੰ ਚੁੰਨੀ ਲੱਭੀ
ਹੁਣ ਐ ਅਮਨ ਪਤਾ ਲੱਗੂਗਾ।
ਇੱਥੇ ਹੀ, ਇੱਥੇ ਹੀ।
ਤੇ ਅਸੀਂ ਸੀਰੀਅਸ ਹੋ ਕੇ ਜੇ ਕੰਮ ਕਰੀਏ ਤੇ ਫਿਰ ਤੇ ਪਤਾ ਨਹੀਂ ਕੀ ਬਣੇ।
ਆ ਫਿਰ ਨਹੀਂ ਰਾਤੋਂ ਰਾਤ ਕਰੋੜਪਤੀ ਬਣ ਜਾਣਾ ਹੈ ਤੇ ਲੱਖਪਤੀ ਬਣੇ।
ਅਮਨ, ਹੈ ਨਹੀਂ ਯਾਰ ਇੱਥੇ ਸੂਟ।
ਹੈਗੀ ਹੈਗੀ।
ਇਹ ਦੇਖ ਲਾ, ਮੈਨੂੰ ਕਹਿੰਦੀ ਪਹਿਲਾਂ ਮੇਰੇ ਨਾਲ ਸੈੱਟ ਕਰਾ ਕੇ ਜਾ, ਮੇਰੇ ਕੋਲ ਟਾਈਮ ਹੈ ਕੋਈ ਨਹੀਂ ਤੇ ਮੈਂ ਬੜੇ ਕੰਮ ਕਰਨੇ ਨੇ ਅੱਜ। ਇਹ ਤਾਂ
ਸਾਡੀ ਤੇ ਅੱਜ ਕੰਮ ਵਾਲੀ ਵੀ ਨਹੀਂ ਆਈ, ਸਾਨੂੰ ਦੇਖ ਕਿੰਨੇ ਮੱਥੇ ਮਾਰਨੇ ਪੈਣੇ। ਹਾਏ ਗਗਨ ਨੇ ਆ ਕੇ ਰੋਣਾ ਏ।
ਯਾਰ, ਆਹ ਸੂਟ ਕਿੰਨਾ ਸੋਹਣਾ ਬਣਾਇਆ ਆਪਾਂ ਨੇ, ਤਾਂ ਉੱਲੂ ਪੜਾ ਕੇ ਸੂਟ ਬਣਾ ਲਏ ਸੀ ਆਪਣੇ।
ਕਿਹੜਾ?
ਆ ਜਿਹੜਾ ਇਹਦੇ ਨਾਲ ਦਾ।
ਤੇ ਆਪਣੇ ਟੇਲਰਾਂ ਨੇ ਬਣਾਏ ਨੇ, ਹੋਰ ਕਿਹਨੇ ਬਣਾਏ ਨੇ?
ਆਪਣੇ ਟੇਲਰ ਬਣਾਏ, ਆਪਾਂ ਤਾਂ ਸਿੱਧਾ ਕਹਤਾ ਬਸ ਟਾਈਮ ਹੈ ਨਹੀਂ, ਸੂਟ ਹੀ ਸੀ ਦੇ।
ਸਾਡੇ ਤੇ ਮਰ ਜਾਣੇ, ਮਰਿਆਂ ਦਾ ਕੱਫਣ ਸੀਂਦੇ ਨੇ। ਕਿਸੇ ਨੂੰ ਸੀਨ ਕੱਚੀ।
ਕਾਹਨੂੰ ਐ ਥੋੜੀ ਕਹਿਣਾ ਹੁੰਦਾ।
ਹੋਰ ਭਾਈ ਸੱਚੀ ਗੱਲ ਆ, ਮਜ਼ਾਕ ਨਹੀਂ। ਆ ਮੇਰਾ ਸੂਟ ਵੱਖਰੀ ਢਿੜਿਆ ਪਹਿਲਾਂ ਦੱਸ।
ਇਹ ਅਮਨ, ਟੇਲਰ ਦੇ ਕੱਪੜੇ ਜਿਹੜੇ ਹੁੰਦੇ ਨੇ।
ਉਹੀ ਹੈ ਨਾ, ਆਪਣੀ ਦੀਵੇ ਥੱਲੇ ਹਨੇਰਾ ਹੁੰਦਾ, ਬਸ ਇਹ ਹਿਸਾਬ ਕਿਤਾਬ ਆ ਉਹ।
ਉਹ ਤਾਂ ਹੀ ਤਾਂ ਕਹਿੰਦੀ ਆ ਵੀ
ਤੇਰੇ ਭਾਜੀ ਨੇ ਬੜਾ ਤਗੜਾ ਖਾਣ ਪਾਇਆ।
ਆਹ ਸਾਨੂੰ ਟੰਗ ਤੇ ਹੈਂਗਰ ਤੇ ਪਾ ਕੇ।
ਸੂਟ ਬੜੇ ਘੈਂਟ ਘੈਂਟ ਜਿਹੇ ਬਣੇ ਹੋਏ ਨੇ ਹੈਂਡ ਵਰਕ ਦੇ, ਦੇਖੋ ਬੜੇ ਸੋਹਣੇ ਸੋਹਣੇ ਬਣੇ। ਤੇ ਹੁਣ ਜੀ ਕਰ ਰਿਹਾ ਆਪਾਂ ਵੀ ਕੁਝ ਡਿਫਰੈਂਟ ਬਣਾਈਏ।
ਅਰੇ ਜਿੱਦਾਂ ਆਹ ਕੋਟਰਾਈ ਦਾ ਗ੍ਰੇ ਕਲਰ, ਇਹਦੇ ਉੱਤੇ ਰੈੱਡ ਜੀ ਬ੍ਰਾਈਟ ਜੀ ਕਢਾਈ ਹੋਈ ਹੋਵੇ ਨਾ, ਉੱਥੇ ਰੈੱਡ ਸੂਟ ਬਣਿਆ ਪਿਆ, ਦੇਖ ਕਿੰਨਾ ਸੋਹਣਾ ਬਣਿਆ ਹੋਇਆ ਕਟਰਾਈ ਦਾ।
ਆਹ ਦੇਖੋ। ਹਾਂ, ਕਿੱਥੇ?
ਇੱਥੇ ਹੀ।
ਇੱਥੇ।
ਆ ਉੱਪਰ।
ਨਹੀਂ ਨਹੀਂ, ਉੱਪਰ ਨਹੀਂ ਹੈਗਾ, ਥੱਲੇ ਹੀ ਆ। ਸੋਨੂੰ ਇੱਧਰ ਨਾ ਟੰਗ ਉੱਤੇ ਕੱਪੜਿਆਂ ਦੇ, ਤੈਨੂੰ ਹੈਂਗਰ 'ਚ ਪਾ ਕੇ ਟੰਗਣ ਨੂੰ ਕਿਹਾ ਤੈਨੂੰ। ਆ ਲੈ, ਆ ਬਾਹਰੋਂ ਆਇਆ ਲਫਾਫਾ ਅਮਰੀਕਾ ਤੋਂ,
ਤੇ ਇਹਨੂੰ ਹੁਣ ਲਿਆ, ਮੈਂ ਲੈ ਜਾ। ਤੇ ਕੋ ਹੈਗਾ ਅਮਰੀਕਾ ਵਾਲਾ ਝੋਲਾ, ਇਹ ਮੈਨੂੰ ਦੇ ਦੇ।
ਉਹ ਸਾਂਭ ਕੇ ਰੱਖ ਇਹਨੂੰ।
ਮੈਂ ਤਾਂ ਟਿਫਨ ਲੈ ਜਾ ਕਰੂੰਗਾ।
ਹਾਂ, ਦੇ ਦੇ ਅਮਨ, ਦੇ ਦੇ ਵਿਚਾਰੇ ਨੂੰ।
ਲਓ ਭਾਈ, ਭਾਈ ਨੂੰ ਤੇ ਫਾਇਦਾ ਹੋਇਆ ਆਉਂਦਾ।
ਟਿਫਨ ਲੈ ਕੇ।
ਨਹੀਂ, ਕੋਈ ਗੱਲਬਾਤ ਤਾਂ ਅਮਰੀਕਾ ਲਿਫਾਫੇ 'ਚ ਪੂਰੀ ਫੁੱਲ ਹੈ।
ਅਮਨ, ਤੂੰ ਆਪਣਾ ਬਣਵਾਇਆ ਸੀ ਸੂਟ ਇਹ?
ਨਹੀਂ ਗਰਮੀ ਤੇ ਲੰਘ ਗਈ ਉਂਤਰੀ, ਹੁਣ ਮੈਂ ਠੰਡ 'ਚ ਟੰਗਾ ਠਾਣੀਆਂ ਪਾ ਕੇ।
ਲੈ ਦੱਸ।
ਚਲੋ ਚੱਲੀਏ ਬਈ।
ਸੀਤਾ ਹੀ ਨਹੀਂ ਮੇਰਾ ਤੇ ਮੈਂ ਸਿਲਾਈ ਕਰ ਦੇਣੀ।
ਲਓ ਜੀ, ਅਵਤਾਰ ਨੇ ਤਾਂ ਕੱਛੇ ਮਾਰ ਲਿਆ ਝੋਲਾ, ਕਿਉਂਕਿ ਅਵਤਾਰ ਕਹਿੰਦਾ ਮੇਰੇ ਚ ਟਿਫਨ, ਅਵਤਾਰ ਦਾ ਟਿਫਨ ਵੀ ਵੱਡਾ ਹੈ।
ਹਾਂਜੀ, ਕਿਹਦਾ? ਬਿਮਲਾ ਦੇਵੀ ਦਾ।
ਲਓ ਜੀ, ਅੱਜ ਕੋਰੀਅਰ ਵੀ ਜਾਣਾ ਸੱਚ। ਅਵਤਾਰ, ਇੱਕ ਕੋਰੀਅਰ ਪੈਕ ਕਰ ਲਓ, ਜਾਓ, ਗੱਡੀ 'ਚ ਕੱਪੜੇ ਪਏ ਨੇ।
ਕਰਦਾ, ਇੱਕ ਮਿੰਟ ਖੋਲ ਦਿੰਦਾ।
ਕਰ ਦੋ, ਕਰ ਦੋ ਫਟਾਫਟ।
ਚੱਲ ਤੂੰ ਇੱਥੋਂ ਚੱਲ ਫਿਰ।
ਤੁਸੀਂ ਪਹਿਲਾਂ ਕੋਰੀਅਰ ਦਾ ਉਹ ਕਰ ਲਓ।
ਸੋਨੂੰ ਮੈਨੂੰ ਸਮਝਿਆ ਕਰ, ਉੱਥੇ ਵੀ ਟਾਈਮ ਲੱਗ ਜਾਣਾ, ਉੱਥੇ ਪਹੁੰਚਣ ਟਾਈਮ ਲੱਗਣਾ।
ਚਲੋ ਚਲੋ ਚਲ ਅਮਨ, ਆ ਜੀ, ਫਿਰ ਉੱਥੇ ਮਿਲਦੇ ਆ,
10 ਵੱਜ ਗਏ ਨੇ।
ਹਾਂ ਕੁਲਵਿੰਦਰ ਲਿਖ ਲਓ।
ਠੀਕ ਹੈ। ਤੇ ਇਹ ਲੈ ਲਏ ਜੀ ਆਪਾਂ ਨੇ ਬਦਾਮ, ਬੜੇ ਨੇ ਹਨਾ, ਜ਼ਿਆਦਾ ਦਾ ਕੀ ਕਰਨੇ ਨੇ, ਬਸ ਬਹੁਤ ਨੇ। ਇਹ ਪਾਊਡਰ ਇੱਕ ਤੇ ਸੌਂਫ ਥੋੜ੍ਹੀ ਘੱਟ ਲੱਗਦੀ, ਸੌਂਫ ਵੀ ਪਾ ਲੈਂਦੇ ਹਾਂ। ਚਲੋ ਜੀ, ਇਹ ਸਾਰਾ ਕੁਛ ਲੈ ਕੇ ਤੇ ਥੋੜ੍ਹੀ ਜਿਹੀ ਕਾਲੀ ਮਿਰਚ ਵੀ ਲੈ ਲੈਂਦੇ ਹਾਂ। ਵੈਸੇ ਕਾਲੀ ਮਿਰਚ ਤਾਂ ਦੱਸੀ ਨਹੀਂ ਉਹਨਾਂ ਨੇ, ਕਾਲੀ ਮਿਰਚ ਥੋੜ੍ਹੀ ਜਿਹੀ ਲੈ ਲੈਂਦੇ ਹਾਂ, ਦੋ ਚਾਰ।
ਤੇ ਆਹ ਲੈ ਲਈ ਜੀ ਆਪਾਂ ਦੋ ਚਾਰ ਕਾਲੀਆਂ ਮਿਰਚਾਂ, ਜ਼ਿਆਦਾ ਨਹੀਂ ਲਈਆਂ ਹੈਗੀਆਂ। ਤੇ ਇਹਨਾਂ ਨੂੰ ਆਪਾਂ ਨੇ ਪੀਸ ਲੈਣਾ, ਚੰਗੀ ਤਰ੍ਹਾਂ ਗ੍ਰਾਈਂਡ ਕਰ ਲੈਣਾ। ਤੇ ਕਹਿੰਦੇ ਹਨ ਕਿ ਦੁੱਧ 'ਚ ਸਵੇਰੇ ਸ਼ਾਮ ਇੱਕ ਇੱਕ ਚਮਚਾ ਪੀਓ। ਤੇ ਚਲੋ ਟਰਾਈ ਕਰਦੇ ਹਾਂ ਜੀ, ਕਿਉਂਕਿ ਮੈਂ ਲਾਗੇ ਵੇਖਨੀ ਹਾਂ ਤਾਂ ਸਾਫ਼ ਦਿਖਦਾ, ਜਦੋਂ ਮੈਂ ਦੂਰ ਦੇਖਦੀ ਹਾਂ ਤਾਂ ਫਿਰ ਮੈਨੂੰ ਦਿਖਦਾ ਨਹੀਂ ਹੈਗਾ, ਧੁੰਦਲਾ ਦਿਖਦਾ। ਤੇ ਬਾਕੀ ਮੈਨੂੰ ਇਹ ਵੀ ਦੱਸ ਦਿਓ, ਮੇਰਾ ਬੀਪੀ ਵੱਧਦਾ, ਇਹ ਲੈਣਾ ਸਹੀ ਹੈ ਕਿ ਨਹੀਂ ਸਹੀ? ਠੀਕ ਹੈ ਜੀ। ਤੇ ਲਓ ਜੀ, ਇਹ ਸਾਰਾ ਮਟੀਰੀਅਲ ਆਪਾਂ ਹੁਣ ਪੀਸਨੇ ਆ, ਪੀਸ ਕੇ ਰੱਖ ਲੈਂਦੇ ਆ ਤੇ ਫਿਰ ਸਵੇਰੇ ਸ਼ਾਮ ਲੈ ਲਿਆ ਕਰਾਂਗੇ। ਤੇ ਪੀਸਣ ਲੱਗੇ ਆ। ਤੇ ਆਪਾਂ ਪਾ ਲੈਣੇ ਆ ਬਦਾਮ ਤੇ ਵਿੱਚ ਹੀ ਸੌਂਫ ਤੇ ਕਾਲੀ ਮਿਰਚ। ਅਜੇ ਸੌਂਫ ਵਿੱਚ ਮੋਟੀ ਰਹਿ ਗਈ। ਰੈਡੀ। ਥੋੜੀ ਥੋੜੀ ਜਿਹੀ ਸੌਂਫ ਰਹਿ ਗਈ ਵਿੱਚ, ਕੋਈ ਗੱਲ ਨਹੀਂ, ਇੰਨੀ ਕੁ ਤਾਂ ਆਪਾਂ ਚੱਬ ਕੇ ਖਾ ਲਾਂਗੇ। ਤੇ ਲੋ ਜੀ, ਟਾਈਮ ਸਵੇਰ ਦਾ, ਤੇ ਇੱਧਰ ਆਪਾਂ ਮੈਂ ਕਿਹਾ ਚੱਲ ਅੱਜ ਸਟਾਰਟ ਕਰ ਹੀ ਦਿੰਨੇ ਆ। ਤੇ ਇੱਧਰ ਆਪਾਂ ਇੱਕ ਚਮਚਾ ਲੈ ਲਿਆ ਉਹ ਪਾਊਡਰ ਦਾ, ਜਿਹੜਾ ਆਪਾਂ ਬਣਾਇਆ ਸੀ ਸੌਂਫ, ਬਦਾਮ ਤੇ ਧਾਗੇ ਵਾਲੀ ਮਿਸ਼ਰੀ ਪਾ ਕੇ। ਇੱਧਰ ਆਪਾਂ ਦੁੱਧ ਲੈ ਲਿਆ। ਦੇਖਦੇ ਆ ਕਿੰਨੇ ਦਿਨਾਂ 'ਚ ਫਰਕ ਪੈਂਦਾ, ਜ਼ਰੂਰ ਦੱਸਿਓ ਕਮੈਂਟ ਕਰਕੇ ਕਿ ਕਿੰਨੇ ਕੁ ਦਿਨਾਂ ਤੱਕ ਮਤਲਬ ਆਪਣੀ ਜਿਹੜੀ ਅੱਖਾਂ ਨੇ ਸੈੱਟ ਹੁੰਦੀਆਂ ਨੇ। ਜਿਹੜਾ ਲਓ ਜੀ, ਦਮਨ ਸਾਡਾ ਘਰੇ ਪਹੁੰਚ ਗਿਆ ਤੇ ਦਮਨ ਦਾ ਹੇਅਰ ਸਟਾਈਲ ਦੇਖੋ, ਦਮਨ ਦੀਆਂ ਫਰੈਂਡਾਂ ਨੇ ਕੀਤਾ। ਇਹ ਹੇਅਰ ਸਟਾਈਲ ਦਾ ਨਾਂ ਕੀ ਹੈ?
ਪਤਾ ਨਹੀਂ। ਸੋਹਣਾ ਲੱਗ ਰਿਹਾ ਨਾ?
ਹਾਂ, ਸੋਹਣਾ ਲੱਗ ਰਿਹਾ। ਕਿਵੇਂ ਦਾ ਟੇਸਟ ਦੁੱਧ ਦਾ? ਠੀਕ ਹੈ।
ਦਵਾਈ ਜਿਹੀ ਲੱਗ ਰਹੀ।
ਇਹ ਸੋਇਆਬੀਨ ਵਾਲਾ ਮਿਲਕ ਹੈ।
ਤੇ ਆਪਣਾ ਟਿਊਸ਼ਨ ਤੇ ਵੀ ਕੇਕ ਕੱਟਣਾ।
ਹਾਂਜੀ। ਅੱਛਾ, ਚਲੋ ਜਾਓ ਫਟਾਫਟ। ਫੋਨ ਆ ਰਿਹਾ ਸੀ ਤੁਹਾਡੇ ਸਾਰੇ ਫਰੈਂਡਾਂ ਦਾ ਕਿ ਆ ਰਹੇ ਹੋ ਤੁਸੀਂ, ਆ ਰਹੇ ਹੋ, ਦਮਨ ਆ ਰਹੀ। ਮੈਂ ਕਿਹਾ ਆ ਰਹੀ। ਦਮਨ ਵਿਚਾਰੀ ਆਈ ਬੜੀ ਲੇਟ ਆ, 4 ਵਜੇ, 4:10 ਤੇ।
ਹੋਰ।
ਚਲੋ ਕੋਈ ਗੱਲ ਨਹੀਂ, ਰੈਡੀ ਹੋ, ਬਸ ਐਵੇਂ ਹੀ ਜਾਣਾ। ਠੀਕ ਹੈ, ਐਵੇਂ ਹੀ। ਉਹ ਬੋਤਲ ਇੱਥੇ ਰੱਖੋ, ਕੱਪੜੇ ਨੂੰ ਦਾਗ ਦੂਗ ਨਾ ਲੱਗ ਜੇ। ਮੈਨੂੰ ਫੜਾਓ, ਚਾਕੂ ਫੜਾ ਦਿਓ।
ਬਹੁਤ ਪੰਗਾ ਇਹਦਾ।
<laughs>